ਵਰਗੇ ਕਮਲੇ ਨੂੰ ਕੋਈ ਕਹਿੰਦਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ।
ਦੋਸਤੋ, ਇੱਥੇ C M Bhagwant mann ਆਪਣੇ ਪਾਸਟ ਦੇ ਕਰੀਅਰ ਨੂੰ ਅਤੇ ਹੁਣ ਦੇ ਕੰਮਕਾਜ ਨੂੰ ਕੰਪੇਅਰ ਕਰਦੇ ਹੋਏ ਕੁਝ ਸਟੇਟਮੈਂਟਸ ਦੇ ਰਹੇ ਹਨ, ਜੋ ਕਿ ਅਸੀਂ ਇਸ ਵੀਡੀਓ ਰਾਹੀਂ ਸੁਣਾਂਗੇ ਅਤੇ C M Bhagwant mann ਲਈ ਤੁਹਾਡੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ।
ਇੰਜਣ ਬਦਲ ਲਏ, ਗੱਡੀ ਪਾਰਟੀ ਦੀ ਚੜ੍ਹ ਗਈ, ਦਿੱਲੀ ਦੀ ਵੀ ਪਾਰਟੀ ਚੜ੍ਹ ਗਈ, ਪੰਜਾਬ ਦੀ ਵੀ ਚੜ੍ਹ ਗਈ, ਇੰਜਣ ਬਦਲ ਲਏ ਬਸ, ਇੰਜਣ ਨਵੇਂ ਨੇ, ਨਵੇਂ ਨਵੀਂ ਨਵੀਂ ਸੋਚ ਹੈ, ਨਵਾਂ ਖੂਨ ਹੈ, ਕੋਈ ਲਾਲਚ ਹੈ ਨਹੀਂ। ਪੈਸੇ ਕਮਾਉਣ ਥੋੜ੍ਹੀ ਆਏ ਆ, ਪੈਸੇ ਕਮਾਉਣ ਵਾਲਾ ਤਾਂ ਕੰਮ ਛੱਡ ਕੇ ਆਏ ਆ। ਅੱਜ ਵੀ ਮੈਂ ਤਾਂ ਜੇ ਜਾਵਾਂ Bollywood 'ਚ, ਲਾਫਟਰ ਚੈਲੰਜ ਵਗੈਰਾ 'ਚ, ਮੈਨੂੰ ਤਾਂ ਬਹੁਤ ਆਫਰਾਂ ਨੇ ਕਿ ਆ ਜਾ। ਮੈਂ ਕਹਿੰਦਾ ਨਹੀਂ, ਹੁਣ ਤਾਂ ਲੋਕਾਂ ਦੇ ਹੱਕ 'ਚ ਠਿੱਲ ਪਏ ਪਾਈ, ਹੁਣ ਸੋਹਣੀ ਵਾਂਗੂ ਅਗਲਾ ਕਿਨਾਰਾ ਹੀ ਹੈ, ਹੁਣ ਤਾਂ ਹੁਣ ਪਿੱਛੇ ਨਹੀਂ ਦੇਖਣਾ, ਹੁਣ ਤਾਂ ਅੱਗੇ ਹੀ ਜਾਣਾ ਜਿੱਧਰ ਨੂੰ ਜਾਣਾ, ਪਬਲਿਕ ਲੈ ਕੇ ਜਾਊ, ਆਪ ਹੀ ਲੈ ਕੇ ਜਾਊ। ਸੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਬੈਠੇ ਆ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਦੱਸਿਆ ਕਿ ਹੱਕਾਂ ਲਈ ਲੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਲੋਕਾਂ ਦੇ ਹੱਕਾਂ ਲਈ, ਆਪਦੇ ਲਈ ਤਾਂ ਹਰੇਕ ਲੜਦਾ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਵਧਾਈ ਦਿੰਦਾ। ਔਰ ਨਾਲ ਨਾਲ ਜਿਵੇਂ ਮੁੰਡੇ ਨੇ ਕਿਹਾ, ਕੰਵਰ ਨੇ, ਕਿ ਬਾਹਰ ਜਾਣ ਦਾ ਪ੍ਰੋਗਰਾਮ ਸੀ, ਕੈਂਸਲ ਹੋ ਗਿਆ। ਤੁਹਾਡੇ ਵੀ ਦੋਸਤ ਮਿੱਤਰ ਹੋਣਗੇ ਜਿਹੜੇ ਬਾਹਰ ਦਾ ਪ੍ਰੋਗਰਾਮ ਬਣਾਈ ਜਾਂਦੇ ਨੇ, ਉਹਨਾਂ ਨੂੰ ਕਹਿ ਦਿਓ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਜਿਹਾ ਸਬਰ ਕਰ ਲੈਣਾ ਬਸ, ਅੱਗੇ ਆਉ। ਮੈਂ ਇਸ ਹਾਲ 'ਚ ਮੈਨੂੰ ਆਪ ਆਪ ਨੂੰ ਨਹੀਂ ਪਤਾ ਮੈਂ ਕਿੰਨੀ ਵਾਰੀ ਆ ਗਿਆ। ਆਉਣਾ ਮੈਂ ਇਸ ਹਾਲ 'ਚ ਇੱਕੋ ਹੀ ਕੰਮ, ਨਿਯੁਕਤੀ ਪੱਤਰ ਦੇਣ। ਮੈਂ ਤਾਂ ਇਹਦਾ ਨਾਂ ਹੀ ਨਿਯੁਕਤੀ ਪੱਤਰ ਭਵਨ ਰੱਖ ਦੇਣਾ ਇਹਦਾ। ਸੋ ਇਹ ਤੁਹਾਡੀ ਕਾਮਯਾਬੀ ਹੈ। ਤੁਹਾਨੂੰ ਅੱਜ ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ ਹੈ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਇੰਨਾ ਜ਼ਿਆਦਾ ਹਊਆ ਕ੍ਰੀਏਟ ਕਰਤਾ ਸੀ ਕਿ ਸਰਕਾਰੀ ਨੌਕਰੀ ਤਾਂ ਹੋ ਹੀ ਨਹੀਂ ਸਕਦਾ ਜੀ ਗਰੀਬ ਨੂੰ ਮਿਲ ਜੇ, ਜਿੰਨਾ ਮਰਜ਼ੀ ਪੜ੍ਹ ਲਓ। ਮੈਂ ਤੁਹਾਨੂੰ ਕਹਿਣਾ, ਲੱਖਾਂ ਬੰਦੇ ਤੁਹਾਡੇ ਕੈਮਰੇ ਰਾਹੀਂ, ਮੀਡੀਆ ਦੇ ਕੈਮਰੇ ਰਾਹੀਂ ਸੁਣ ਵੀ ਰਹੇ ਹੋਣਗੇ, ਇੱਕ ਬੰਦਾ ਗਿਣਾ ਦਿਓ ਮੈਨੂੰ, ਇੱਕ ਬੰਦਾ ਸਿੰਗਲ, ਇੱਕ ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਹੋ ਗਈਆਂ ਅੱਜ, ਇੱਕ ਬੰਦਾ ਗਿਣਾ ਦਿਓ ਜੇ ਜਿਹੜਾ ਇਹ ਕਹਿੰਦਾ ਹੋਵੇ ਕਿ ਜੀ ਮੈਂ ਪੈਸੇ ਦੇ ਕੇ ਨੌਕਰੀ ਲਈ ਹੈ, ਜਾਂ ਮੈਂ ਸਿਫਾਰਿਸ਼ ਲਾ ਕੇ ਨੌਕਰੀ ਲਈ, ਜਾਂ ਕੋਈ ਸੱਤ ਸੌ ਚੋਂ ਛੇ ਸੌ ਅੱਸੀ ਵਾਲਾ ਰਹਿ ਗਿਆ ਹੋਵੇ ਤੇ ਸਾਢੇ ਪੰਜ ਸੌ ਵਾਲੇ ਨੂੰ ਨੌਕਰੀ ਮਿਲ ਗਈ ਹੋਵੇ ਕਿ ਉਹਦੀ ਸਿਫਾਰਿਸ਼ ਆ ਗਈ। ਨਾ, ਚਾਹੇ ਮੇਰਾ ਘਰ ਦਾ ਹੋਵੇ, ਸਕਾ ਹੋਵੇ, ਮੈਂ ਨਹੀਂ ਕਰਦਾ ਹੈਗਾ। ਮੈਨੂੰ ਇੱਕ ਐਮਐਲਏ ਸਾਹਿਬ ਕਹਿੰਦੇ ਵੀ ਚਾਰ ਸੌ ਬਿਆਲੀ ਨੌਕਰੀਆਂ ਦੇ ਰਹੇ ਹੋ? ਮੈਂ ਹਾਂ। ਇੱਕ ਕਹਿੰਦੇ ਆਪਣਾ ਬੰਦਾ ਜਮੀ ਖਾਸ। ਮੈਂ ਕਿਹਾ ਅੱਛਾ। ਪੰਜ ਨੰਬਰਾਂ ਤੇ ਰਹਿ ਗਿਆ ਕਹਿੰਦਾ। ਅੱਛਾ, ਮੈਂ ਕਿਹਾ, ਫਿਰ ਕੀ ਕਰੀਏ ਹੁਣ? ਕਹਿੰਦਾ ਆਪਣਾ ਬੰਦਾ ਤਾਂ ਜਮੀ ਖਾਸ। ਮੈਂ ਕੀ ਕਰੀਏ? ਕਹਿੰਦਾ ਇੱਕ ਨੂੰ ਕੱਢ ਦਿਓ ਇਧਰੋਂ, ਇਹਨੂੰ ਪਾ ਲਓ। ਮੈਂ ਕਿਹਾ ਪਾ ਤਾਂ ਲਊਂਗਾ ਮੈਂ, ਪਰ ਮੈਨੂੰ ਇਹ ਦੱਸ ਜਿਹਨੂੰ ਕੱਢਾਂਗੇ ਉਹ ਕਿਹਦਾ ਬੰਦਾ ਯਾਰ? ਉਹ ਵੀ ਆਪਣੇ ਬੰਦਾ ਖਾਸ। ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲੀਹ ਤੇ ਚੜੂ, ਕੀ ਪਤਾ ਭੈਣ ਕੁਮਾਰੀ ਬੈਠੀ ਹੋਵੇ।